ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਨਰਾਤੇ ਚੱਲ ਰਹੇ ਨੇ, ਤੇ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਨਵਰਾਤਰਿਆਂ ਦੀਆਂ। ਤੇ ਜਿੱਦਾਂ ਕਿ ਹੁਣ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਆ ਕਿ ਸਾਂਝੀ ਮਾਤਾ ਦੀ ਪੂਜਾ ਕੀਤੀ ਜਾਂਦੀ ਆ ਹਨਾ, ਤੇ ਕਈ ਵਾਰ ਮਤਲਬ ਬਰੋਟਾ ਲਗਾਇਆ ਜਾਂਦਾ, ਸਾਂਝੀ ਲਗਾਈ ਜਾਂਦੀ ਆ। ਸੋ ਇਸੇ ਤਰ੍ਹਾਂ ਮਤਲਬ ਮੇਰੇ ਪੇਕਿਆਂ ਵਾਲੀ ਸਾਈਡ ਤਾਂ ਹਰ ਘਰ ਹੀ ਲਗਾਉਂਦਾ ਆ ਤਕਰੀਬਨ, ਤੇ ਬਹੁਤ ਵਧੀਆ ਲੱਗਦਾ ਆ। ਮੈਂ ਵੀ ਲਗਾਉਂਦੀ ਹੁੰਦੀ ਸੀ, ਆਪਦੇ ਹੱਥੀਂ ਬਣਾ ਕੇ ਲਗਾਉਣਾ। ਹੁਣ ਤਾਂ ਮੁੱਲ ਦੀ ਮਿਲਣ ਲੱਗ ਗਈ ਹਨਾ, ਪਰ ਆਪਦੇ ਹੱਥੀਂ ਬਣਾ ਕੇ ਜਿਹੜੇ ਲਗਾਉਣਾ, ਮਤਲਬ ਇੱਕ ਹਫ਼ਤਾ ਉਹਦੇ ਵਿੱਚ ਬਿਜ਼ੀ ਰਹਿੰਦੇ ਹੁੰਦੇ ਸੀਗੇ, ਤੇ ਫਿਰ ਕਿੰਨਾ ਕੁਝ ਬਣਾਉਣਾ, ਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ। ਸੋ ਹੁਣ ਮਤਲਬ ਆਪਣੇ ਜਿੱਥੇ ਹੁਣ ਸੰਗੋਵਾਲ ਦੇ ਵਿੱਚ ਹੁੰਦਾ ਵੀ ਮਤਲਬ ਕੋਈ ਕੋਈ ਘਰ ਲਗਾਉਂਦਾ ਆ, ਤੇ ਅੱਜ ਆਪਾਂ ਵੀ ਚੱਲੇ ਆ ਦੇਖਣ ਸੰਗੋਵਾਲ ਦੇ ਵਿੱਚ। ਮੈਂ ਪਹਿਲੀ ਵਾਰ ਚੱਲੀ ਆ ਦੇਖਣ, ਬੱਚੇ ਤਾਂ ਕਈ ਵਾਰ ਗਏ ਆ, ਤੇ ਕਿੱਦਾਂ ਕਿੱਦਾਂ ਆਰਤੀ ਕਰਦੇ ਆ ਔਰ ਦੇਖਦੇ ਆ, ਤੁਹਾਨੂੰ ਵੀ ਦਿਖਾਉਨੇ ਆ ਸਾਂਝੀ ਮਾਤਾ ਦੀ ਪੂਜਾ ਹੁੰਦੀ। ਤੇ ਮੈਨੂੰ ਤਾਂ ਮੇਰੇ ਵਾਲੀ ਆਰਤੀ ਤਾਂ ਥੋੜੀ ਥੋੜੀ ਯਾਦ ਆ ਜੋ ਅਸੀਂ ਉਧਰ ਕਰਦੇ ਹੁੰਦੇ ਸੀਗੇ, ਔਰ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਮਤਲਬ ਘੰਟਾ ਸਾਨੂੰ ਲੱਗ ਜਾਂਦਾ ਹੁੰਦਾ ਸੀ ਪੂਰੀ ਗਲੀ ਦੇ ਵਿੱਚ ਸਾਰਿਆਂ ਦੇ ਜਾਣਾ, ਸਭ ਦੇ ਅਲੱਗ-ਅਲੱਗ ਪ੍ਰਸ਼ਾਦ ਮਿਲਦਾ ਹੁੰਦਾ ਸੀਗਾ, ਬਹੁਤ ਵਧੀਆ ਲੱਗਦਾ ਹੁੰਦਾ ਸੀ। ਉਹ ਬਚਪਨ ਦੀਆਂ ਚੀਜ਼ਾਂ ਯਾਦਾਂ ਹੀ ਰਹਿ ਜਾਂਦੀਆਂ ਨੇ ਕਹਿੰਦੇ ਫਿਰ ਬਣ ਕੇ ਹਨਾ। ਸੋ ਚਲੋ ਜੀ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਇੱਧਰ ਮਤਲਬ ਸਾਂਝੀ ਮਾਤਾ, ਕਿਉਂਕਿ ਕਈ ਏਰੀਆ 'ਚ ਮੈਂ ਸੁਣਿਆ ਵੀ ਹੁੰਦਾ ਨਹੀਂ ਇਹ, ਜਿਵੇਂ ਮਤਲਬ ਆਪਾਂ ਚਲੇ ਜਾਈਏ ਮਾਨਸੇ ਵਾਲੀ ਸਾਈਡ ਜਾਂ ਹਨਾ ਵੀ ਉੱਧਰ ਕੋਈ ਵੀ ਨਹੀਂ ਲਗਾਉਂਦਾ, ਅਬੋਹਰ ਸਾਈਡ ਜਾਂ ਆਪਣੇ ਇੱਧਰ ਮੇਬੀ ਕਪੂਰਥਲਾ ਸਾਈਡ ਹਨਾ ਵੀ ਇੱਧਰ ਨਹੀਂ, ਇੱਧਰਲੇ ਏਰੀਏ ਲਗਾਉਂਦੇ ਹੈਗੇ ਇਹ ਵੀ, ਕਿਉਂਕਿ ਇਸ ਵਾਰ ਮੈਂ ਇੰਸਟਾਗ੍ਰਾਮ ਤੇ ਦੇਖਿਆ ਬਹੁਤ ਸਾਰੀਆਂ ਵੀਡੀਓਜ਼ viralvideo ਹੋ ਰਹੀਆਂ ਨੇ ਹਨਾ, ਲੋਕ ਲਗਾ ਰਹੇ ਨੇ, ਤੇ ਕਾਫੀ ਲੋਕਾਂ ਦੇ ਨੀਚੇ ਕਮੈਂਟ ਆ ਰਹੇ ਨੇ ਕਿ ਕਿਸ ਕਿਹੜੇ ਏਰੀਏ ਦੇ ਵਿੱਚ ਇਹ ਲੱਗਦੀਆਂ ਨੇ ਇਦਾਂ ਵਾ। ਤੇ ਸੋ ਆਪਣੇ ਵੀ ਇੱਧਰ ਲੱਗਦੀਆਂ ਨੇ, ਤੇ ਦਿਖਾਉਂਦੇ ਤੁਹਾਨੂੰ।
ਆਰਤੀ ਅੜੀਓ ਜੋ ਸਿਖਰ ਦੁਪਹਿਰੇ ਖੜੀਓ, ਤੂੰ ਖੋਲ ਲੈ ਹਟੜੀ, ਮੈਂ ਪੂਜਾ ਤੇਰੀ ਬਟੜੀ, ਮੈਂ ਪੂਜਾ ਹਰ ਕੇ ਪੈਰ ਨਿਰੰਜਨ ਤੇਰੀ ਕਾਇਆ, ਮੈਂ ਖੇਲ ਮੇਲ ਕੇ ਆਇਆ, ਮੈਂ ਮਾਂ ਦਾ ਦਰਸ਼ਨ ਪਾਇਆ।
ਚਲੋ ਫਿਰ ਚੱਲ ਹੋ ਜਾ ਤੂੰ।
ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾਵਾਂ, ਆਰਤੀ ਅੜੀਓ ਜੋ ਸਿਖਰ ਦੁਪਹਿਰੇ ਖੜੀਓ, ਤੂੰ ਖੋਲ ਲੈ ਹਟੜੀ, ਮੈਂ ਪੂਜਾ ਤੇਰੀ ਬਟੜੀ, ਮੈਂ ਪੂਜਾ ਹਰ ਕੇ ਪੈਰ ਨਿਰੰਜਨ ਤੇਰੀ ਕਾਇਆ, ਮੈਂ ਖੇਲ ਮੇਲ ਕੇ ਆਇਆ, ਮੈਂ ਮਾਂ ਦਾ ਦਰਸ਼ਨ ਪਾਇਆ। ਤੀਜੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾਵਾਂ, ਆਰਤੀ ਅੜੀਓ ਜੋ ਸਿਖਰ ਦੁਪਹਿਰੇ ਖੜੀਓ, ਤੂੰ ਖੋਲ ਹਟੜੀ ਮੈਂ ਪੂਜਾ ਤੇਰੀ ਪਟੜੀ ਮੈਂ ਪੂਜਾ ਕੇ ਪੈਰ ਨਿਰੰਜਨ ਤੇਰੀ ਕਾਇਆ, ਮੈਂ ਖੇਲ ਮਿਲ ਕੇ ਆਇਆ, ਮੈਂ ਮਾਤਾ ਦਰਸ਼ਨ ਪਾਇਆ। ਚੌਥੀ ਆਰਤੀ ਕਰਾਂ ਕਰਾਵਾਂ ਜੀਵੇ ਮੇਰਾ ਵੀਰ ਭਰਾਵਾਂ। ਆਰਤੀ ਅੜਿਓ ਜੋ ਸਿਖਰ ਦੁਪਹਿਰੇ ਖੜਿਓ, ਤੂੰ ਖੋਲ ਲੈ ਹਟੜੀ, ਮੈਂ ਪੂਜਾ ਤੇਰੀ ਪਟੜੀ ਮੈਂ ਪੂਜਾ ਕੇ ਪੈਰ ਨਿਰੰਜਨ ਤੇਰੀ ਕਾਇਆ, ਮੈਂ ਖੇਲ ਮਿਲ ਕੇ ਆਇਆ, ਮੈਂ ਮਾਤਾ ਦਰਸ਼ਨ ਪਾਇਆ। ਛੇਵੀਂ ਆਰਤੀ ਕਰਾਂ ਕਰਾਵਾਂ ਜੀਵੇ ਮੇਰਾ ਵੀਰ ਪਟੜੀ ਮੈਂ ਪੂਜਾ ਤੇਰੀ ਪਟੜੀ ਮੈਂ ਪੂਜਾ ਕੇ ਪੈਰ ਨਿਰੰਜਨ ਤੇਰੀ ਕਾਇਆ, ਮੈਂ ਮਿਲ ਕੇ ਆਇਆ, ਮੈਂ ਮਾਤਾ ਦਰਸ਼ਨ ਪਾਇਆ।
ਤੂੰ ਲੱਗ ਜਾ। ਤੂੰ ਲੱਗ।
ਸਤਵੀਂ ਆਰਤੀ ਕਰਾਂ ਕਰਾਂ ਲਾਡ ਕਰ ਮੇਰੇ ਮਾਂ ਪਿਓ, ਮੈਂ ਆਈਆਂ ਜੋ ਵਾਲੇ ਖੜੀਆਂ, ਤੂੰ ਖੋਲ ਲੈ ਹਟੜੀ ਮੈਂ ਪੂਜਾ ਤੇਰੀ ਪਟੜੀ ਮੈਂ ਪੂਜਾ ਕੇ ਪੈਰ ਨਿਰੰਜਨ ਤੇਰੀ ਕਾਇਆ, ਮੈਂ ਖੇਲ ਮਿਲ ਕੇ ਆਇਆ, ਮੈਂ ਮਾਤਾ ਦਰਸ਼ਨ ਪਾਇਆ। ਗੱਡੀ ਚੱਲਦੀ ਆ ਸੀਖਾਂ ਤੇ, ਗੱਡੀ ਚੱਲਦੀ ਆ ਸੀਖਾਂ ਤੇ, ਓਏ ਅੱਗੇ ਸਾਂਝੀ ਨਿੱਤ ਮਿਲਦੀ, ਹੁਣ ਮਿਲਦੀ ਤਰੀਕਾਂ ਤੇ। ਓਏ ਅੱਗੇ ਸਾਂਝੀ ਨਿੱਤ ਮਿਲਦੀ, ਹੁਣ ਮਿਲਦੀ ਤਰੀਕਾਂ ਤੇ। ਹੋਟਲ ਤੇ ਦੁੱਧ ਪੀਤਾ, ਹੋਟਲ ਤੇ ਦੁੱਧ ਪੀਤਾ, ਉਹ ਨਿੱਕੇ ਜਿਹੇ ਹਨੂਮਾਨ ਨੇ ਸਾਰੀ ਲੰਕਾ ਦਾ ਯੁੱਧ ਕੀਤਾ। ਉਹ ਨਿੱਕੇ ਜਿਹੇ ਹਨੂਮਾਨ ਨੇ ਸਾਰੀ ਲੰਕਾ ਦਾ ਯੁੱਧ ਕੀਤਾ। ਹੋਟਲ ਤੇ ਚਾਹ ਪੀਤੀ, ਹੋਟਲ ਤੇ ਚਾਹ ਪੀਤੀ, ਹੋ ਨਿੱਕੇ ਜਿਹੇ ਹਨੂਮਾਨ ਨੇ ਸਾਰੀ ਲੰਕਾ ਤਬਾਹ ਕੀਤੀ। ਹੋ ਨਿੱਕੇ ਜਿਹੇ ਹਨੂਮਾਨ ਨੇ ਸਾਰੀ ਲੰਕਾ ਤਬਾਹ ਕੀਤੀ। ਕਾਲਾ ਕੱਦੂ ਆ ਗਿਆ, ਸਤਸੰਗੀ ਦਾ ਭੜਕਾ ਗਿਆ ਭੜਕਾਊ। ਕਾਲਾ ਕੱਦੂ ਕਹਿ ਦੋ, ਕਹਿ ਦੋ। ਕਾਲਾ ਕੱਦੂ ਆ ਗਿਆ, ਸਤਸੰਗੀ ਦਾ ਭੜਕਾ ਗਿਆ ਭੜਕਾਊ। ਕਾਲਾ ਕੱਦੂ ਆ ਗਿਆ, ਸਤਸੰਗੀ ਦਾ।
ਲਓ ਜੀ, ਸਾਂਝੀ ਮਾਤਾ ਦੀ ਪੂਜਾ ਕਰਕੇ ਆਪਾਂ ਆ ਗਏ ਸੀ ਘਰ ਤੇ ਹੁਣ ਤਾਂ ਬਸ ਸੌਣ ਦੀ ਤਿਆਰੀ ਆ ਸਾਡੀ, ਹਨਾ ਵੀ? ਕਿਵੇਂ ਲੱਗਿਆ ਜੋਬਨ ਤੈਨੂੰ?
ਵਧੀਆ।
ਵਧੀਆ ਲੱਗਿਆ। ਕੱਲ੍ਹ ਵੀ ਜਾਣਾ? ਕੱਲ੍ਹ ਵੀ ਜਾਵਾਂਗੇ। ਵੈਸੇ ਸਾਡੇ ਵੱਲ ਥੋੜੀ ਜਿਹੀ ਆਰਤੀ ਹੋਰ ਤਰੀਕੇ ਨਾਲ ਕਰਦੇ ਨੇ, ਇੱਥੇ ਮੈਂ ਦੇਖਿਆ ਵੀ ਹੋਰ ਤਰੀਕੇ ਨਾਲ ਕਰਦੇ ਨੇ, ਹਨਾ? ਤੇ ਸਾਡੇ ਵੱਲ ਥੋੜੀ ਲੰਬੀ ਹੁੰਦੀ ਆ ਆਰਤੀ ਇਸ ਤੋਂ। ਮੈਨੂੰ ਮਤਲਬ ਹੁਣ ਜ਼ਿਆਦਾ ਨਹੀਂ ਯਾਦ ਤੇ ਕੁਛ ਕੁਛ ਯਾਦ, ਮਤਲਬ ਜੇ ਕੋਈ ਕਰੇ ਤਾਂ ਤਾਂ ਮੈਨੂੰ ਯਾਦ ਆ ਜੂਗੀ। ਆ ਕੀ ਹੁੰਦਾ?
ਮੈਂ ਕਰੀਮ ਲਾਉਣ ਲੱਗੀ ਆ।
ਫਿਰ ਐਕਸ਼ਨ ਜੇ ਕਾਤੇ ਮਾਰਦੀ ਆ?
ਆਹਾ, ਆ ਮੂੰਹ ਤੇ ਮਾਰੀ ਆ।
ਲੋਸ਼ਨ ਮੁੱਕ ਗਿਆ।
ਉਹੀ ਤਾਂ ਮੈਂ
ਪਾਪੇ ਨੂੰ ਲੈ ਕੇ ਡੀਮਾਰਟ ਜਾਂਦੇ ਆ। ਇੱਕ ਦੋ ਤਿੰਨ ਸੌ ਦੇ ਲੋਸ਼ਨ ਪਿੱਛੇ ਪਾਪੇ ਦਾ ਦੋ ਤਿੰਨ ਹਜ਼ਾਰ ਖਰਚਾ ਆ ਜਾਣਾ ਹਨਾ।
ਉਹ ਆ ਗਈ, ਉਹ ਆ ਗਈ। ਭੰਗੜੇ ਪਾ ਲਓ।
ਬਹੁਤ ਵਧੀਆ ਲੱਗਿਆ ਜੀ ਸਾਨੂੰ।
ਆ ਲਓ ਨਾ।
ਨਹੀਂ, ਮੈਂ ਨਹੀਂ ਲਾਉਣਾ, ਮੈਂ ਆਪਦੀ ਨਾਈਟ ਕਰੀਮ ਲਾ ਚੁੱਕੀ ਆ। ਤੇ ਚਲੋ ਜੀ, ਲੈ ਜੋ। ਸੋ ਇਸ ਦੇ ਨਾਲ ਹੀ ਆਪਾਂ ਇਹ ਵਾਲੀ ਵੀਡੀਓ ਦੀ ਐਂਡਿੰਗ ਕਰਦੇ ਆ, ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਸ ਕਿਸ ਸ਼ਹਿਰ ਤੋਂ ਜਾਂ ਕਿਸ ਕਿਸ ਪਿੰਡ ਤੋਂ, ਕਿਸ ਕਿਸ ਏਰੀਏ ਤੋਂ, ਜਿੱਥੇ ਜਿੱਥੇ ਮਤਲਬ ਸਾਂਝੀ ਮਾਤਾ ਦੀ ਪੂਜਾ ਕੀਤੀ ਜਾਂਦੀ ਆ। ਤੇ ਫਿਰ ਦੁਸਹਿਰੇ ਵਾਲੇ ਦਿਨ ਮਤਲਬ ਆਪਣੇ ਨੇੜੇ ਕੋਈ ਨਹਿਰ ਜਾਂ ਕੁਛ ਹੁੰਦਾ, ਮਤਲਬ ਪਾਣੀ ਚੱਲਦਾ ਹੁੰਦਾ ਜਿੱਥੇ, ਆਪਾਂ ਉੱਥੇ ਤੈਰ ਕੇ ਆਉਂਦੇ ਹੁੰਦੇ ਆ ਇਹਨੂੰ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਜੇ ਮੈਂ ਉੱਠ ਖੜੀ ਗਈ। ਪਿਛਲੇ ਸਾਲ ਤਾਂ ਮੈਂ ਗਈ ਨਹੀਂ ਸੀਗੀ ਕਿਉਂਕਿ ਉੱਠੇ ਨਹੀਂ।
ਇੱਕ ਗੱਲ ਦੱਸਾਂ?
ਹਾਂ, ਚੱਜ ਦੀ ਦੱਸੀ ਬਸ ਇਹਨਾਂ ਕਾ।
ਯਾਰ, ਕਈ ਲੋਕ ਚੈਨਲ ਤੇ ਨਵੇਂ ਆਉਂਦੇ ਆ, ਲਾਈਕ ਤੇ ਸਬਸਕ੍ਰਾਈਬ ਹੀ ਨਹੀਂ ਕਰਦੇ।
ਕਿਉਂ ਕਰਦੇ ਆ? ਰੋਜ਼ ਸਬਸਕ੍ਰਾਈਬਰ ਵੱਧ ਜਾਂਦੇ ਆ ਆਪਣੇ।
ਕਿਹੜੇ ਨਵੇਂ ਆਏ ਆ, ਉਹ ਵੀ ਕਰਿਓ।
ਹਾਂ, ਸਾਰੇ ਕਰਨਗੇ। ਸੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਤਕਰੀਬਨ ਹੁਣ ਤੋਂ ਮੈਂ ਮਹੀਨੇ ਤੱਕ, ਮਤਲਬ ਅੱਜ ਹੁਣ ਤੋਂ ਲੈ ਕੇ ਅਗਲੇ ਮਹੀਨੇ ਤੱਕ ਡੇਢ ਮਹੀਨਾ ਮੈਂ ਬਹੁਤ ਜ਼ਿਆਦਾ ਬਿਜ਼ੀ ਹਾਂ, ਜਿਹਨੂੰ ਬਹੁਤ ਜ਼ਿਆਦਾ ਬਿਜ਼ੀ ਕਹਿੰਦੇ ਹੁੰਦੇ ਨੇ, ਉਨੀ ਜ਼ਿਆਦਾ ਬਿਜ਼ੀ ਹਾਂ।
ਮੈਂ ਲਗਾ ਲਾ।
ਕਈਆਂ ਦੇ ਤਾਂ ਹੁਣ ਮਤਲਬ ਫੋਨ ਫੋਨ ਵੀ ਨਹੀਂ ਅਟੈਂਡ ਹੋਣੇ ਹੈਗੇ, ਇੰਨੀ ਜ਼ਿਆਦਾ ਬਿਜ਼ੀ ਹਾਂ ਮੈਂ। ਸੋ ਅਗਰ ਮੇਰੇ ਕੋਲ ਟਾਈਮ ਹੋਇਆ, ਮੈਂ ਵਲੌਗ ਨਾਲ ਦੀ ਨਾਲ ਜ਼ਰੂਰ ਬਣਾਉਂਗੀ ਮੈਂ ਕਿਹੜੇ ਕਿਹੜੇ ਕੰਮਾਂ ਦੇ ਵਿੱਚ ਬਿਜ਼ੀ ਹਾਂ। ਸੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। Bye bye.
Bye.